ਔਰ ਜਿਹੜੇ ਲੋਕ ਮੋੜਾਂ ਤੇ ਬੈਠ ਕੇ ਪ੍ਰਧਾਨਗੀਆਂ ਘੋਟਦੇ ਐ ਔਰ ਆਪਦੀਆਂ ਜਨਾਨੀਆਂ ਨੂੰ ਉਹ ਘੱਲ ਦਿੰਦੇ ਆ ਪੱਠੇ ਲੈਣ ਲੋਕਾਂ ਦੇ ਖੇਤਾਂ ਵਿੱਚੋਂ। ਭਾਈ ਮੇਰੀ ਬੇਨਤੀ ਆ, ਤੁਸੀਂ ਜਨਾਨੀਆਂ ਭੇਜ ਦਿੰਦੇ ਹੋ ਤੇ ਜਿਨ੍ਹਾਂ ਦੇ ਤੁਸੀਂ ਜਨਾਨੀਆਂ ਭੇਜ ਦਿੰਦੇ ਹੋ ਉਹਨਾਂ ਲੋਕਾਂ ਦੀ ਆਹ ਮਾਨਸਿਕਤਾ ਹੈ ਕਿ ਸਭ ਮਜ਼੍ਹਬੀ ਕੌਮ ਨੂੰ ਬੇਨਤੀ ਕੀਤੀ ਜਾਂਦੀ ਹੈ ਜਾਂਦੀ ਕਿ ਬਾਪੂ ਮੋਟਰ ਤੇ ਹੈ, ਆਪਣੀ ਆਪਣੀ ਨੂੰ ਘਰ ਹੀ ਰੱਖਣਾ। ਜੇ ਕੋਈ ਜ਼ਿੰਮੇਵਾਰੀ, ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਕਿਸੇ ਦੀ, ਜੇਕਰ ਕੋਈ ਕਾਰਵਾਈ ਬਾਪੂ ਨੇ ਦਾੜੀ ਉਹਨਾਂ ਡੈਸ਼ ਡੈਸ਼ ਪਾਤਾ। ਤੇ ਭਾਈ ਉੱਦਾਂ ਤੇ ਅਸੀਂ ਕਹਿ ਦਿੰਦੇ ਕਿ ਸਾਨੂੰ ਕਿਸੇ ਨੇ ਕੋਈ ਗੱਲ ਕਰਤੀ ਤੇ ਉਧਰੋਂ ਉਧਰ ਹੀ ਸਿਰ ਲਹਿ ਜਾਂਦੇ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਵੱਲੋਂ ਉਪ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਬੇਨਤੀ ਹੈ ਜੀ, ਅੱਜ ਹੱਥ ਜੋੜ ਕੇ ਬੇਨਤੀ ਹੈ ਮੇਰੀ ਐਸਸੀ ਭਾਈਚਾਰੇ ਨੂੰ ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਹੜੇ ਲੋਕ ਪਸ਼ੂ ਪਾਲਦੇ ਹੈ ਔਰ ਦੁੱਧ ਪੀਣ ਦੇ ਸ਼ੌਕੀਨ ਆ, ਉਹਨਾਂ ਲੋਕਾਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ, ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਪਸ਼ੂ ਪਾਲ ਸਕਦੇ ਨੇ ਉਹ ਪਸ਼ੂ ਰੱਖਣ। ਜਿਹੜੇ ਲੋਕ ਕੱਖ ਪੱਠਾ ਜਿਹੜਾ ਆ ਮੁੱਲ ਲੈ ਕੇ ਪਾ ਸਕਦੇ ਨੇ ਉਹ ਰੱਖਣ, ਜਾਂ ਜਿਨ੍ਹਾਂ ਕੋਲ ਆਪਣੀ ਜਗ੍ਹਾ ਹੈ, ਆਪਣੀ ਜ਼ਮੀਨ ਹੈਗੀ ਹੈ, ਉਹ ਲੋਕ ਪਸ਼ੂ ਰੱਖਣ। ਔਰ ਜਿਹੜੇ ਲੋਕ ਮੋੜਾਂ ਤੇ ਬੈਠ ਕੇ ਪ੍ਰਧਾਨਗੀਆਂ ਘੋਟਦੇ ਐ ਔਰ ਆਪਦੀਆਂ ਜਨਾਨੀਆਂ ਨੂੰ ਉਹ ਘੱਲ ਦਿੰਦੇ ਆ ਪੱਠੇ ਲੈਣ ਲੋਕਾਂ ਦੇ ਖੇਤਾਂ ਵਿੱਚੋਂ। ਭਾਈ ਮੇਰੀ ਬੇਨਤੀ ਖਾਸ ਕਰਕੇ ਉਹਨਾਂ ਉਹਨਾਂ ਲੋਕਾਂ ਨੂੰ ਆ ਜਿਹੜੇ ਲੋਕ ਆਪਦੀਆਂ ਜਨਾਨੀਆਂ ਨੂੰ ਭੇਜ ਦਿੰਦੇ ਨੇ। ਭਾਈ ਮੰਨਦੇ ਆ ਤੁਹਾਡੀ ਕੋਈ ਸਾਂਝ ਹੋ ਸਕਦੀ ਹੈ, ਮੇਰੇ ਵੀਰ, ਦੁੱਖ ਲੱਗਦਾ ਆ, ਤੁਸੀਂ ਜਨਾਨੀਆਂ ਭੇਜ ਦਿੰਦੇ ਹੋ ਤੇ ਜਿਨ੍ਹਾਂ ਦੇ ਤੁਸੀਂ ਜਨਾਨੀਆਂ ਭੇਜ ਦਿੰਦੇ ਹੋ ਉਹਨਾਂ ਲੋਕਾਂ ਦੀ ਆਹ ਮਾਨਸਿਕਤਾ ਹੈ। ਠੀਕ ਹੈ ਜੀ। ਤੇ ਇਨ ਇਸੇ ਇਸੇ ਪੋਸਟ ਦਾ ਬਹੁਤ ਜ਼ਿਆਦਾ ਰੌਲਾ ਪੈ ਚੁੱਕਾ ਆ, ਬਹੁਤ ਜ਼ਿਆਦਾ ਰੌਲਾ ਪੈ ਚੁੱਕਾ ਇਹਨਾਂ ਪੋਸਟਾਂ ਦਾ, ਜਿਨ੍ਹਾਂ ਦੇ ਵਿੱਚ ਲਿਖਿਆ ਹੈ ਕਿ ਸਭ ਮਜ਼੍ਹਬੀ ਕੌਮ ਨੂੰ ਬੇਨਤੀ ਕੀਤੀ ਜਾਂਦੀ ਹੈ ਜਾਂਦੀ ਕਿ ਬਾਪੂ ਮੋਟਰ ਤੇ ਹੈ ਤੇ ਆਪਣੀ ਆਪਣੀ ਨੂੰ ਘਰ ਹੀ ਰੱਖਣਾ, ਜੇ ਕੋਈ ਜ਼ਿੰਮੇਵਾਰੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਕਿਸੇ ਦੀ, ਜੇਕਰ ਕੋਈ ਕਾਰਵਾਈ ਬਾਪੂ ਨੇ ਗਾੜੀ ਉਹਨਾਂ ਡੈਸ਼ ਡੈਸ਼ ਪਾਤਾ। ਤੇ ਭਾਈ ਉੱਦਾਂ ਤੇ ਅਸੀਂ ਕਹਿ ਦਿੰਦੇ ਕਿ ਸਾਨੂੰ ਕਿਸੇ ਨੇ ਕੋਈ ਗੱਲ ਕਰਤੀ ਤੇ ਉਧਰੋਂ ਉਧਰ ਹੀ ਸਿਰ ਲੈ ਜਾਂਦੇ ਐ, ਗੱਲ ਅਸੀਂ ਕਿਸੇ ਨੂੰ ਕਰਨ ਨਹੀਂ ਦਿੰਦੇ। ਤੇ ਫਿਰ ਤੁਹਾਡਾ ਇਹਨਾਂ ਪੋਸਟਾਂ ਵੱਲ ਧਿਆਨ ਕਿਉਂ ਨਹੀਂ ਜਾਂਦਾ? ਇਹਨਾਂ ਪੋਸਟਾਂ ਵੱਲ ਕਿਉਂ ਨਹੀਂ ਧਿਆਨ ਜਾਂਦਾ ਤੁਹਾਡਾ? ਤੁਸੀਂ ਘਰੇ ਡੰਗਰ ਨਾ ਰੱਖੋਗੇ, ਜੇ ਤੁਸੀਂ ਆਪ ਪੱਠੇ ਨਹੀਂ ਪਾ ਸਕਦੇ, ਆਪ ਤੁਸੀਂ ਨਹੀਂ ਹੱਥ ਲਾਉਣਾ, ਤੇ ਕਿਰਪਾ ਕਰਕੇ ਡੰਗਰ ਨਾ ਰੱਖੋ। ਜੇ ਤੁਸੀਂ ਡੰਗਰ ਰੱਖਦੇ ਜੇ, ਜਨਾਨੀਆਂ ਨੂੰ ਖੇਤਾਂ 'ਚ ਘੱਲਦੇ ਜੇ, ਤੇ ਤੁਹਾਡੀ ਵਜ੍ਹਾ ਕਰਕੇ ਸਾਰੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇਹ ਜਲਾਲਤ ਸਹਿਣੀ ਪੈਂਦੀ ਹੈ। ਤੇ ਮੈਂ ਲਾਹਨਤ ਪਾਉਣਾ ਆ ਉਹ ਐਸੀ ਲੋਕਾਂ ਨੂੰ ਜਿਨ੍ਹਾਂ ਨੇ ਡੰਗਰ ਤਾਂ ਰੱਖੇ ਨੇ ਪਰ ਪੱਠੇ ਪਾਉਣ ਦੀ ਔਕਾਤ ਨਹੀਂ ਹੈ ਤੇ ਆਪਣੀਆਂ ਜਨਾਨੀਆਂ ਨੂੰ ਖੇਤਾਂ ਵਿੱਚ ਭੇਜਦੇ ਨੇ। ਮੇਰੇ ਕੋਲ ਕੋਈ ਡੰਗਰ ਨਹੀਂ ਹੈ, ਕੋਈ ਪਸ਼ੂ ਨਹੀਂ ਹੈ ਮੇਰੇ ਕੋਲ, ਪਰ ਮੇਰੇ ਜੋਗਾ ਮੇਰੇ ਕੋਲ ਦੁੱਧ ਵੀ ਹੈ। ਮੈਂ ਕੋਈ ਦੁੱਧ ਤੋਂ ਬਿਨਾਂ ਮਰ ਨਹੀਂ ਜਾਂਦਾ। ਕੀ ਅਸੀਂ ਚਾਹ ਨਹੀਂ ਪੀਂਦੇ? ਸਾਡੇ ਬੱਚੇ ਦੁੱਧ ਨਹੀਂ ਪੀਂਦੇ? ਸੋ ਵੀਰ ਮੇਰੇ ਆ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਜਾਂ ਤਾਂ ਪਸ਼ੂ ਪਾਲਣੇ ਬੰਦ ਕਰ ਦਿਓ, ਜੇ ਨਹੀਂ ਤੁਸੀਂ ਪਸ਼ੂ ਪਾਲਣੇ ਬੰਦ ਕਰ ਸਕਦੇ, ਰੱਖਣੇ ਆ, ਸ਼ੌਂਕ ਹੈ ਤੁਹਾਨੂੰ, ਤੇ ਫਿਰ ਆਪ ਮਿਹਨਤ ਕਰੋ। ਫਿਰ ਲੋਕਾਂ ਦੇ ਖੇਤਾਂ ਅੱਗੇ ਉੱਥੇ ਜਾ ਕੇ ਜਨਾਨੀਆਂ ਨੂੰ ਨਾ ਘੱਲੋ, ਫਿਰ ਆਪ ਦੀ ਸਾਂਝ ਰੱਖੋ ਸਿੱਧੀ ਕਿ ਹਾਂ ਬਈ ਮੈਂ ਮੈਂ ਆਉਂਗਾ, ਮੈਂ ਪੱਠੇ ਲਾਉਂਗਾ ਤੇਰੇ ਤੋਂ, ਮਿਹਨਤ ਕਰਕੇ ਲਾਓ। ਫਿਰ ਤੁਹਾਨੂੰ ਕੀ ਕਾਹਲੀ ਕੀੜੀ ਪਈ ਹੈ? ਤੁਸੀਂ ਮੋੜਾਂ ਤੇ ਪ੍ਰਧਾਨਗੀਆਂ ਘੋਟਦੇ ਹੋ ਤੇ ਜਨਾਨੀਆਂ ਨੂੰ ਤੁਸੀਂ ਪੱਠੇ ਲੈਣ ਘੱਲਦੇ ਜੇ। ਅਗਲੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਐ। ਇਹ ਕਮੈਂਟ ਤੁਹਾਡੇ ਹੁੰਦੇ ਨੇ ਤੇ ਫੇਸ ਦੂਜਿਆਂ ਨੂੰ ਕਰਨੇ ਪੈਂਦੇ ਨੇ। ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਇਹਨਾਂ ਐਸੀ ਲੋਕਾਂ ਅੱਗੇ ਕਿ ਭਾਈ ਆਪਣੀਆਂ ਹਰਕਤਾਂ ਤੋਂ ਬਾਜ਼ ਆਓ।
ਕਿਉਂਕਿ ਲਾਹਨਤ ਦੇ ਪਾਤਰ ਤੁਸੀਂ ਹੋ। ਆਪ ਤੁਸੀਂ ਮੋੜਾਂ ਤੇ ਬੈਠ ਕੇ ਪ੍ਰਧਾਨਗੀਆਂ ਘੋਟਦੇ ਹੋ, ਜਨਾਨੀਆਂ ਨੂੰ ਤੁਸੀਂ ਪੱਠੇ ਲੈਣ ਘੱਲਦੇ ਹੋ। ਅਗਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਪਈ, ਉਹ ਤੇ ਕਰਨਗੇ, ਉਹ ਕਰਨਗੇ ਗੱਲਾਂ, ਉਹ ਇਦਾਂ ਦੇ ਕਮੈਂਟ ਵੀ ਪਾਉਣਗੇ। ਜੇ ਤੁਹਾਡੀ ਜ਼ਮੀਰ ਜਾਗਦੀ ਆ, ਤੁਹਾਡੇ 'ਚ ਅਣਖ ਆ, ਤੇ ਆਪਣੀਆਂ ਜਨਾਨੀਆਂ ਨੂੰ ਘਰੇ ਰੱਖੋ, ਆਪ ਪੱਠੇ ਲੈ ਕੇ ਆਓ, ਆਪ ਕੱਖ ਪੱਠਾ ਡੰਗਰਾਂ ਨੂੰ ਪਾਓ। ਜੇ ਤੁਹਾਡੇ 'ਚ ਨਹੀਂ ਇੰਨੀ ਹੈਸੀਅਤ ਹੈਗੀ, ਨਹੀਂ ਤੁਹਾਡੇ ਵਿੱਚ ਦਮ ਹੈਗਾ, ਤੇ ਡੰਗਰ ਨਾ ਰੱਖੋ। ਬੇਨਤੀ ਆ, ਸਾਰੇ ਭਾਈਚਾਰੇ ਦੀ ਬੇਇੱਜ਼ਤੀ ਨਾ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।